Pure khadi silk ਦਾ most beautiful designer boutique piece, celebrity design ਹੈ ਜੀ, ਇਹ ਸੈਲੀਬ੍ਰਿਟੀ ਸੂਟ ਹੈ। ਤੁਸੀਂ ਪਹਿਲਾਂ ਚੈੱਕ ਕਰੋ, ਆਪਾਂ ਵੀਡੀਓ ਸ਼ੂਟ ਦੀ ਆਪਾਂ ਮਾਡਲ ਦੀ ਵੀਡੀਓ ਪਾਈ ਸੀ। ਸੋ ਆ ਪੀਸ ਰੈਡੀ ਕਰਵਾ ਲਿਆ ਜੀ। ਪਹਿਲਾ ਪ੍ਰਾਈਸ ਆਇਆ ਸੀਗਾ ਬਾਰਾਂ ਹਜ਼ਾਰ ਛੇ ਸੌ ਰੁਪਏ, ਉਸ ਦੀ ਬੈਕ ਤੇ ਵੀ ਵਰਕ ਸੀਗਾ। ਹੁਣ ਆਪਾਂ ਇਹ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਰੈਡੀ ਕਰਵਾਇਆ। ਪ੍ਰਾਈਸ ਪਹਿਲੀ ਦੱਸ ਰਿਹਾ ਵੀਡੀਓ 'ਚ, ਅਠਾਸੀ ਸੌ ਰੁਪਏ, ਡਬਲ ਅੱਠ ਸੌ ਇਸ ਦਾ ਪ੍ਰਾਈਸ ਰਹੇਗਾ। ਇਸ ਦਾ ਫਰੰਟ ਫਰੰਟ ਤੇ ਅਸੀਂ ਵਰਕ ਕਰਵਾਇਆ। ਹੁਣ ਆ ਚੈੱਕ ਕਰੋ ਇਸ ਦਾ front heavy, totally boutique piece, khadi silk ਦਾ ਬੜਾ ਪਿਆਰਾ article, special bottle green, Pakistani green shade ਹੈ ਇਹ। ਸੋ ਕੰਮ ਦੇਖੋ, ਸਾਰਾ ਪੈਚ ਦਾ ਕੰਮ, ਘੇਰੇ ਤੇ ਕੰਮ, ਪ੍ਰੋਪਰ ਬਾਜੂ ਤੇ ਕੰਮ, ਆਲ ਓਵਰ ਫੈਬਰਿਕ ਰਹੇਗਾ ਪਿਓਰ ਖਾਦੀ ਸਿਲਕ। ਔਰ ਚੈੱਕ ਕਰੋ ਜੀ, ਇਸ ਦਾ ਆ ਆ ਰਿਹਾ ਇਸ ਦਾ ਬਾਟਮ ਤੇ ਵਰਕ, ਸਲਵਾਰ ਦੇ ਪੌਂਚੇ ਤੇ ਕਢਾਈ, ਔਰ ਆ ਆ ਰਿਹਾ ਇਸ ਦਾ ਦੁਪੱਟਾ ਫੋਰ ਸਾਈਡ। ਸੋ ਫਟਾਫਟ ਪੀਸ ਬਾਏ ਕਰ ਲਓ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਜ਼ੀਰੋ ਜ਼ੀਰੋ ਚੁਰਾਸੀ, ਆ ਦੋ ਨੰਬਰ ਤੇ ਬੁਕਿੰਗ ਹੋਣੀ ਹੈ। ਸੋ ਪੀਸ ਦਾ ਰੇਟ ਹੈ ਅਠਾਸੀ ਸੌ ਰੁਪਏ। ਔਰ ਗਾਬਾਡਿਨ ਸਿਲਕ ਦਾ ਇਹ ਵਾਲਾ ਆਰਟੀਕਲ ਮੈਂ ਚੌਥੀ ਵਾਰੀ ਰੀਸਟਾਕ ਕਰ ਰਿਹਾ ਜੀ। ਤੁਹਾਡਾ ਇੰਨਾ ਪਿਆਰ ਮਿਲ ਰਿਹਾ ਇਸ ਡਿਜ਼ਾਈਨ ਨੂੰ। ਸਭ ਤੋਂ ਸੋਹਣਾ ਡਿਜ਼ਾਈਨ ਹੈ ਪਿਓਰ ਗਾਬਾਡਿਨ ਦੇ ਵਿੱਚ, ਸਾਰਾ ਦਬਕੇ ਦਾ ਤੇ ਨੀਮ ਪਿੱਟੇ ਦਾ ਕੰਮ ਹੈ ਜੀ। ਇਹ ਸੂਟ ਬਿਲਕੁਲ ਜੈਨੂਇਨ ਤੇ ਸਰਦਾਰੀ ਆਰਟੀਕਲ ਹੈ। ਸਭ ਤੋਂ ਵੱਡੀ ਗੱਲ, ਇਹਦਾ ਜਿਹੜਾ ਕਲਰ ਹੈ ਰਾਣੀ ਮਜੰਟਾ, ਆਹ ਵਾਲਾ ਕਲਰ ਤੇ ਰੈੱਡ ਕਲਰ, ਇਹ ਪਿਓਰ ਦੇ ਰੰਗ ਨੇ। ਇਹ ਰੰਗ ਸਿਰਫ ਗਾਵਾਡਿਨ ਸਿਲਕ 'ਚ ਹੀ ਬਣਦੇ ਆ, ਜਿਹੜੇ ਇਹੋ ਜਿਹੇ ਕਲਰ ਹੁੰਦੇ ਆ ਨਾ, ਜਿਹੜੇ ਗਾਵਾਡਿਨ ਸਿਲਕ ਦੇ ਰੰਗ ਹੁੰਦੇ ਆ। ਮੇਨ ਗੱਲ ਆਪਾਂ ਇਹ ਕਰਦੇ ਆ ਵੀ ਜਿਹੜੇ ਗਾਵਾਡਿਨ ਸਿਲਕ ਦੇ ਰੰਗ ਹੁੰਦੇ ਨੇ, ਉਹ ਆਮ ਸੂਟਾਂ ਦੇ ਵਿੱਚ ਕਦੇ ਵੀ ਨਹੀਂ ਮਿਲਣਗੇ, ਕਿਉਂਕਿ ਇਹਨਾਂ ਦੇ ਕਲਰਾਂ ਦੀ ਬਿਊਟੀ ਮਤਲਬ ਅਲੱਗ ਹੁੰਦੀ ਆ। ਆ ਰਾਣੀ ਮਜੰਟਾ ਕਲਰ ਕਿਸੇ ਕੱਪੜੇ 'ਚ ਬਣ ਨਹੀਂ ਸਕਦਾ ਜੋ ਇਹਦੇ 'ਚ ਬਣਦਾ, ਕਿਸੇ 'ਚ ਨਹੀਂ ਬਣ ਸਕਦਾ। ਅਸਲ ਦੇ ਵਿੱਚ ਰਾਣੀ ਮਜੰਟਾ ਕਲਰ ਦਾ ਨਾਮ ਕੀ ਹੁੰਦਾ? ਉਹ ਆ ਹੁੰਦਾ ਰਾ- ਰਾਣੀ ਮਜੰਟਾ ਕਲਰ। ਸਾਰਾ ਨੀਮ ਪਿੱਟੇ ਦਾ ਕੰਮ, ਪ੍ਰੋਪਰ ਬਾਜੂ ਤੇ ਕੰਮ, ਫੁੱਲ ਪਿਓਰ ਕਮਲ ਚਨੂਨ ਦਾ ਦੁਪੱਟਾ। ਇਹ ਕੱਪੜਾ ਉਹ ਕੱਪੜਾ ਵੀ ਨਾ ਤਾਂ ਇਸ ਤੋਂ ਉੱਪਰ ਕਦੇ ਕੱਪੜਾ ਬਣਿਆ ਕੋਈ, ਨਾ ਬਣੂਗਾ। ਆ ਆ ਰਿਹਾ ਪਿਓਰ ਕਮਲ ਚਨੂਨ ਦਾ ਦੁਪੱਟਾ, ਜਿਹੜਾ ਕਮਲ ਦਾ ਦੁਪੱਟਾ ਚਨੂਨ ਦਾ ਪਿਓਰ ਦਾ। ਸੋ ਹੁਣ ਤਾਂ ਹਰ ਕਿਸੇ ਸੂਟ ਨਾਲ ਆਂਦਾ ਹੀ ਨਹੀਂ ਹੈਗਾ, ਸੋ ਕਿਸੇ ਕਿਸੇ ਨਾਲ ਆਂਦਾ। ਜੇ ਆਂਦਾ ਤਾਂ ਗਾਵੜਨ ਸਿਲਕ ਨਾਲ ਹੀ ਆਂਦਾ। ਪੰਦਰਾਂ ਸੌ ਰੁਪਏ ਦਾ ਚਿੱਟਾ ਦੁਪੱਟਾ ਗੱਲਾ ਜਿਹੜਾ ਲੱਗਿਆ ਹੋਇਆ, ਕਮਲ ਦਾ ਦੁਪੱਟਾ ਪੂਰਾ ਹੈਵੀ। ਸੋ ਰੰਗ ਆਪਾਂ ਤਿੰਨ ਦੁਬਾਰਾ ਰੀਸਟਾਕ ਕਰਾ ਲਏ ਜੀ। ਰੈੱਡ ਵੀ ਆ ਗਿਆ, ਮਜ਼ੰਟਾ ਵੀ ਆ ਗਿਆ ਤੇ ਵਾਈਨ ਵੀ ਆ ਗਿਆ। ਤਿੰਨੇ ਰੰਗ ਪਿਆਰੇ ਆ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਹੁਣ ਅੱਗੇ ਨਰਾਤੇ ਸ਼ੁਰੂ ਹੋ ਜਾਣੇ ਆ, ਸੋ ਜਿਨ੍ਹਾਂ ਨੇ ਵੈਡਿੰਗ ਦੀ ਸ਼ਾਪਿੰਗ ਕਰਨੀ ਹੈ, ਜਲਦੀ ਜਲਦੀ ਵਿਜ਼ਿਟ ਕਰ ਲਿਓ। ਸੋ ਕੋਸ਼ਿਸ਼ ਰੱਖਿਓ, ਅਗਰ ਤੁਸੀਂ ਦੂਰੋਂ ਆ ਰਹੇ ਹੋ, ਚਾਹੇ ਲੋਕਲ ਸਮਾਣੇ ਤੋਂ ਤੁਸੀਂ ਵੈਡਿੰਗ ਦੀ ਸ਼ਾਪਿੰਗ ਕਰਨੀ ਹੈ, ਤਾਂ ਸਵੇਰ ਦੇ ਟਾਈਮ ਆਓ, ਸਾਢੇ ਦਸ ਵਜੇ ਸ਼ਾਪ ਤੇ ਆ ਜਾਓ, ਬਸ ਪਹੁੰਚ ਜਾਓ, ਨਹੀਂ ਤਾਂ ਫਿਰ ਰਸ਼ ਹੋ ਜਾਂਦਾ, ਫਿਰ ਸਟਾਕ ਖੁੱਲ ਜਾਂਦਾ ਸਾਰਾ। ਆ ਲਓ, ਕਲਰ ਚੈੱਕ ਕਰੋ। ਸੋ ਵਿਜ਼ਿਟ ਕਰ ਲਓ, ਚਾਹੇ ਆਨਲਾਈਨ ਮੰਗਾ ਲਓ, ਸਾਰੀਆਂ ਆਪਸ਼ਨਾਂ ਆਪਣੇ ਕੋਲ ਹੈਗੀਆਂ ਨੇ।
ਜੀ ਦਬਕੇ ਵਰਕ ਦਾ ਆਰਟੀਕਲ ਜਿਹੜਾ ਆਪਣੇ ਕੋਲ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਤੇ ਆ ਰਿਹਾ ਸੀਗਾ, ਹੁਣ ਇਹ ਗਲਾਸ ਸ਼ਿਮਰ ਔਰਗੈਂਜ਼ਾ ਤੇ ਆ ਗਿਆ ਤੇ ਰੇਟ ਵੀ ਘਟ ਗਿਆ ਇਹਦਾ। ਸੋ ਜਿਹੜਾ ਗਲਾਸ ਸ਼ਿਮਰ ਔਰਗੈਂਜ਼ਾ ਤੇ ਹੈ, ਉਹਦਾ ਜਿਹੜਾ ਪ੍ਰਾਈਸ ਇਸ ਦਾ ਆਇਆ ਇਸ ਵਾਰ, ਇਸ ਦਾ ਜਿਹੜਾ ਰੇਟ ਆਇਆ, ਉਹ ਆਇਆ ਬਾਰਾਂ ਹਜ਼ਾਰ ਇੱਕ ਸੌ ਰੁਪਏ। ਸੋ ਸੂਟ ਬੜਾ ਪਿਆਰਾ ਹੈ, ਸਾਰਾ ਦਬਕੇ ਦਾ ਕੰਮ, ਅਲਟੀਮੇਟ ਆਰਟੀਕਲ। ਰੰਗ ਸਾਰੇ ਡਿਫਰੈਂਟ ਜਿਹੇ ਰੈਡੀ ਕਰਵਾਏ ਇਹਦੇ ਨਵੇਂ ਰੰਗ। ਪੂਰਾ ਫਰੰਟ ਹੈਵੀ, ਸਾਰਾ ਦਬਕੇ ਦਾ ਕੰਮ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਸੀਕੁਐਂਸ ਵਰਕ, ਦਬਕਾ ਵਰਕ। ਔਰ ਚੈੱਕ ਕਰੋ ਇਸ ਦਾ ਦੁਪੱਟਾ। ਆਹ ਦਾ ਦੁਪੱਟਾ ਆ ਰਿਹਾ, ਦੁਪੱਟੇ ਤੇ ਸਾਰਾ four side with corner. Shade check ਕਰੋ, ਨਵੇਂ ਰੰਗ ਰੈਡੀ ਕਰਵਾਏ ਆ। ਆਹ ਆ ਰਿਹਾ ਨਵਾਂ ਜਿਹਾ ਕਲਰ, ਆਹ ਆਏਗਾ ਨਵਾਂ ਜਿਹਾ ਰੰਗ, ਸਾਰੇ ਰੰਗ ਬੜੇ ਪਿਆਰੇ ਨੇ। ਆਹ ਆਏਗਾ ਗ੍ਰੀਨ ਜਾਂ ਡਿਫਰੈਂਟ ਜਿਹਾ ਸ਼ੇਡ। ਆਹ ਆਏਗਾ, ਦੇਖੋ ਕਿੰਨਾ ਪਿਆਰਾ ਕਲਰ ਹੈ, ਵਾਓ, ਬਿਊਟੀਫੁਲ ਸ਼ੇਡ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਥੋੜਾ ਅੰਟੀਕ ਵਰਕ ਦਾ ਇੱਕ ਹੋਰ ਆਰਟੀਕਲ ਬੜਾ ਪਿਆਰਾ ਜੀ, ਮੈਂ ਕਹਿੰਦਾ ਸਭ ਤੋਂ ਸੋਹਣਾ ਪੀਸ ਬਣਾ ਹੋਇਆ। ਦੋਨੋਂ ਰੰਗ ਬੜੇ ਸੋਹਣੇ ਆ ਇਹਦੇ, ਡਿਜ਼ਾਈਨ ਇੰਨਾ ਪਿਆਰਾ। ਇਹ ਆਰਟੀਕਲ ਰੀਸਟਾਕ ਹੋਇਆ ਇਸ ਵਾਰੀ, ਦੋ ਰੰਗ ਆਇਆ, ਪਹਿਲਾਂ ਚਾਰ ਆਏ ਸੀ। ਜਰਾਫ ਸਿਲਕ ਫੈਬਰਿਕ ਹੈ ਸ਼ਰਟ ਦਾ, ਨਵਾਂ ਫੈਬਰਿਕ ਹੈ ਇਹ ਜਰਾਫ ਸਿਲਕ, ਸਾਰਾ ਅੰਟੀਕ ਵਰਕ। ਤੁਸੀਂ ਕੰਮ ਦੇਖੋ ਕਿੰਨਾ ਪਿਆਰਾ ਹੈ, ਵਾਹ, ਜ਼ਬਰਦਸਤ ਮੀਨਾਕਾਰੀ ਕਰੀ ਹੋਈ ਹੈ। ਪ੍ਰੋਪਰ ਬਾਜੂ ਤੇ ਕੰਮ, ਪੂਰਾ ਫਰੰਟ, ਦੁਪੱਟਾ ਹੈਵੀ। ਰੇਟ ਕੀ ਆਊਗਾ? ਰੇਟ ਦੇਖ ਲਿਓ। ਰੇਟ ਇਸ ਦਾ ਆ ਰਿਹਾ ਜੀ ਇਕਿਆਸੀ ਸੌ ਪੰਜਾਹ ਰੁਪਏ, ਇਕਾਸੀ ਪੰਜਾਹ, ਇਕਿਆਸੀ ਸੌ ਪੰਜਾਹ ਰੁਪਏ। ਪਿਓਰ ਔਰਗੈਂਜ਼ਾ ਦੁਪੱਟਾ, ਤੁਸੀਂ ਦੁਪੱਟੇ ਤੇ ਕੰਮ ਦੇਖੋ ਕਿੰਨਾ ਸੋਹਣਾ ਕਰਾਇਆ, ਸਾਰਾ ਕਟ ਵਰਕ ਦਾ ਕੰਮ, ਬਿਊਟੀਫੁਲ ਵਰਕ। ਦੋ ਰੰਗ ਮਿਲਨੇ ਆ ਜੀ, ਇਹ ਦੋਨੋਂ ਰੰਗ ਸੋਹਣੇ ਆ। ਬੁਕਿੰਗ ਆਪਣੀ ਸਭ ਤੋਂ ਪਹਿਲਾਂ ਕਰਾ ਲਿਓ, ਪੀਸ ਦੋ ਹੀ ਆਏ ਆ। ਬਾਅਦ ਚ ਜਿਹੜਾ ਮ- ਮਤਲਬ ਕਿ ਫਿਰ ਨਾ ਆਖਿਓ ਭਾਜੀ ਸਾਨੂੰ ਸੂਟ ਨਹੀਂ ਮਿਲਿਆ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਦੋਨੋਂ ਰੰਗ ਬੜੇ ਪਿਆਰੇ, ਰਾਣੀ ਮਜ਼ੰਟਾ, ਰਸਟ, ਦੋਨੋਂ ਕਲਰ ਸੋਹਣੇ ਆ, ਬਿਊਟੀਫੁਲ ਸ਼ੇਡ ਆ। ਇਕਿਆਸੀ ਸੌ ਪੰਜਾਹ ਰੁਪਏ ਪ੍ਰਾਈਸ। ਲੋ ਜੀ, ਪੈਚ ਵਰਕ ਵਾਲਾ ਆਰਟੀਕਲ ਵੀ ਰੀਸਟਾਕ ਕਰਵਾਇਆ। ਇਹਦੇ ਵਿੱਚ ਘੱਟ ਰੇਂਜ ਵਾਲਾ ਵੀ ਬਣ ਰਿਹਾ ਹੈ, ਉਹਦੀ ਕੁਆਲਿਟੀ ਤੇ ਉਹਦਾ ਮਟੀਰੀਅਲ ਦਾ ਬੜਾ ਫਰਕ ਹੈ। ਸੋ ਡਿਜ਼ਾਈਨ ਤਾਂ ਸੇਮ ਬਣ ਜਾਂਦੇ ਆ, ਪਰ ਮਟੀਰੀਅਲ ਤੇ ਜਿਵੇਂ ਹੁਣ ਵਰਕ ਦਾ ਮਟੀਰੀਅਲ ਹੋ ਗਿਆ ਹਨਾ, ਜਾਂ ਫੈਬਰਿਕ ਦਾ ਮਟੀਰੀਅਲ ਹੋ ਗਿਆ, ਇਹਦੇ ਵਿੱਚ ਫਰਕ ਪੈ ਜਾਂਦਾ ਤਾਂ ਰੇਟ ਘੱਟ ਬਣ ਜਾਂਦਾ। ਜਿਵੇਂ ਕਿਸੇ ਕਾਰੀਗਰ ਨੇ ਹੋਰ ਨੇ ਬਣਾਇਆ, ਉਹ ਕਿਸੇ ਹੋਰ ਕਾਰੀਗਰ ਦਾ ਬਣ ਜਾਂਦਾ, ਤਾਂ ਵੀ ਰੇਟ ਦਾ ਫਰਕ ਪੈ ਜਾਂਦਾ। ਪਰ ਅਸੀਂ ਪ੍ਰੀਮੀਅਮ ਵਾਲਾ ਹੀ ਸੇਲ ਕਰਾਂਗੇ। ਸੋ ਚੈੱਕ ਕਰੋ ਜੀ, ਆਰਟੀਕਲ ਬੜਾ ਸੋਹਣਾ, ਅਠੱਤਰ ਪੰਜਾਹ, ਅਠੱਤਰ ਸੌ ਪੰਜਾਹ ਰੁਪਏ ਦਾ ਪ੍ਰਾਈਸ ਰਹੇਗਾ, ਅਠੱਤਰ ਪੰਜਾਹ। ਘੇਰੇ ਤੇ ਵਰਕ, ਬਾਜੂ ਤੇ ਵਰਕ, ਸਾਰਾ ਪੈਚ ਵਰਕ, ਦੁਪੱਟਾ ਬੜਾ ਸ਼ਾਨਦਾਰ, ਦੁਪੱਟੇ ਤੇ ਸਾਰਾ ਹੈਂਡ ਦਾ ਕੰਮ, ਟੋਟਲੀ ਹੈਂਡ ਵਰਕ। ਇਹਦੇ ਰੰਗ ਮਿਲਣਗੇ ਬੜੇ ਪਿਆਰੇ। ਗਲਾਸ ਸ਼ਿਮਰ ਔਰਗੈਂਜ਼ਾ ਸ਼ਰਟ ਦਾ ਫੈਬਰਿਕ, ਪਿਓਰ ਕਰੇਪ ਦੀ ਬਾਟਮ। ਇੱਕ ਆਏਗਾ ਜੀ ਗੁਲਾਨਾਰੀ ਸ਼ੇਡ, ਇੱਕ ਆਏਗਾ ਜੀ ਆਹ ਵਾਲਾ ਫਰੋਜ਼ੀ ਕਲਰ, ਮੋਰ ਪੰਖੀ ਟਾਈਪ ਜਿਹਾ ਕਲਰ ਹੈ। ਇੱਕ ਆਏਗਾ ਜੀ ਇਸ ਦੇ ਵਿੱਚ ਹੌਟ ਪਿੰਕ ਸ਼ੇਡ, ਇੱਕ ਆਏਗਾ ਪ੍ਰੋਪਰ ਡਾਰਕ ਫਰੋਜ਼ੀ ਕਲਰ, ਇੱਕ ਆਏਗਾ ਪ੍ਰੋਪਰ ਡਾਰਕ ਰਾਣੀ ਮਜੰਟਾ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਪਿਆਰੇ ਨੇ। ਅਠੱਤਰ ਪੰਜਾਹ ਪ੍ਰਾਈਸ ਹੈ। ਔਰ ਔਰਗੈਂਜ਼ਾ ਦਾ ਆਰਟੀਕਲ ਲੈ ਕੇ ਆਇਆ ਜੀ। ਪੀਸ ਬੜਾ ਸੋਹਣਾ ਬਣਿਆ ਹੋਇਆ, ਚਾਰ ਰੰਗ ਨੇ, ਯੈਲੋ ਕਲਰ, ਪਿੰਕ ਸ਼ੇਡ, ਇੱਕ ਆਏਗਾ ਇਸ ਸਕਾਈ ਬਲੂ, ਇੱਕ ਆਏਗਾ ਜੀ ਓਨੀਅਨ ਲਵੈਂਡਰ ਟਾਈਪ ਸ਼ੇਡ। ਬੜਾ ਪਿਆਰਾ ਕਲਰ ਹੈ, ਚਾਰੇ ਰੰਗ ਬੜੇ ਪਿਆਰੇ ਨੇ, ਡਿਜ਼ਾਈਨ ਬਹੁਤ ਸੋਹਣਾ ਹੈ, ਰੇਟ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ ਹੈ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਉਣਤਾਲੀ ਪੰਜਾਹ, ਉਣੰਜਾ ਸੌ ਪੰਜਾਹ ਰੁਪਏ। ਡਿਜ਼ਾਈਨ ਚੈੱਕ ਕਰੋ, ਦਿਖਾ ਦੇ ਰੋਮੀ, ਘੇਰਾ ਦਿਖਾ ਦੇ। ਘੇਰੇ ਤੇ ਸਾਰਾ ਹੈਂਡ ਦਾ ਕੰਮ, ਸਾਰਾ ਕਟ ਵਰਕ ਦਾ ਕੰਮ, ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ। ਫਰੰਟ ਪੂਰਾ ਹੈਵੀ ਹੈ। ਇਹਦਾ ਦੁਪੱਟਾ ਆਊਗਾ ਆਹ ਵਾਲਾ, ਦੁਪੱਟਾ ਵੀ ਬੜਾ ਪਿਆਰਾ ਬਣਾਇਆ। ਉਣਤਾਲੀ ਪੰਜਾਹ ਇਸ ਦਾ ਪ੍ਰਾਈਸ ਆ ਰਿਹਾ, ਉਣੰਜਾ ਸੌ ਪੰਜਾਹ ਰੁਪਏ। ਦੁਪੱਟਾ ਪੂਰਾ ਫੋਰ ਸਾਈਡ ਕਰਿਆ ਹੋਇਆ, ਬੜਾ ਪਿਆਰਾ, ਪੱਲੇ ਬੜੇ ਸੋਹਣੇ ਬਣੇ ਹੋਏ ਆ। ਸੋ ਚਾਰੇ ਰੰਗ ਆਪਾਂ ਓਪਨ ਕਰ ਦਿੰਨੇ ਆ। ਇੱਕ ਆ ਰਿਹਾ ਪਿੰਕ ਸ਼ੇਡ, ਉਣਤਾਲੀ ਪੰਜਾਹ ਪ੍ਰਾਈਸ ਰਹੇਗਾ, ਉਣੰਜਾ ਸੌ ਪੰਜਾਹ ਰੁਪਏ। ਇੱਕ ਰਹੇਗਾ ਆਹ ਵਾਲਾ ਪਿੰਕ ਰੰਗ ਆਏਗਾ ਜੀ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਬੜੇ ਪਿਆਰੇ ਆ। ਇੱਕ ਆਏਗਾ ਸਕਾਈ ਬਲੂ, ਆ ਆਏਗਾ ਸਕਾਈ ਬਲੂ ਕਲਰ, ਆ ਆਏਗਾ ਜੀ ਓਨੀਅਨ ਜਿਹਾ ਸ਼ੇਡ ਆ, ਲਵੈਂਡਰ ਟਾਈਪ ਜਿਹਾ ਸ਼ੇਡ ਆ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਪਿਓਰ ਔਰਗੈਂਜ਼ਾ, ਪਿਓਰ ਕਰੇਪ ਦੀ ਸਲਵਾਰ, ਸਾਰਾ ਹੈਂਡਵਰਕ ਦਾ ਪੀਸ ਹੈ, ਪਾਰਟੀ ਵੇਅਰ ਸੂਟ ਹੈ, ਉਣਤਾਲੀ ਪੰਜਾਹ ਪ੍ਰਾਈਸ। ਓਕੇ ਵਰਕ ਦੇ ਮੈਂ ਤਿੰਨ ਡਿਜ਼ਾਈਨ ਲੈ ਕੇ ਆਇਆ, ਦੋ ਦੋ ਰੰਗ ਨੇ। ਪ੍ਰਾਈਸ ਮੈਂ ਤਿੰਨਾਂ ਦਾ ਅਲੱਗ-ਅਲੱਗ ਹੈ, ਵੀਡੀਓ ਦੇ ਵਿੱਚ ਹੀ ਦੱਸੂਗਾ। ਡਿਜ਼ਾਈਨ ਚੈੱਕ ਕਰ ਲਿਓ, ਕੱਲਾ ਕੱਲਾ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਓਪਨ ਕਰਕੇ। ਤਿੰਨ ਡਿਜ਼ਾਈਨ ਆਏ, ਦੋ ਦੋ ਰੰਗ ਨੇ। ਸੋ ਪਹਿਲਾ ਡਿਜ਼ਾਈਨ ਚੈੱਕ ਕਰੋ ਜੀ, ਬੜਾ ਪਿਆਰਾ ਆਰਟੀਕਲ, ਫੈਬਰਿਕ ਹੈਗਾ ਜੀ, ਬਿਲਕੁਲ ਡਿਫਰੈਂਟ ਜਿਹਾ ਫੈਬਰਿਕ ਹੈ। ਇੱਕ ਤਾਂ ਜਿਵੇਂ ਗਲਾਸ ਸ਼ਿਮਰ ਔਰਗੈਂਜ਼ਾ ਫੈਬਰਿਕ ਹੁੰਦਾ, ਉਹ ਵਾਲਾ ਨਹੀਂ, ਡਿਫਰੈਂਟ ਫੈਬਰਿਕ ਹੈ। ਮਸਟਰਡ ਕਲਰ ਹੈ। ਆਪਾਂ ਲਾਈਨਿੰਗ ਦਾ ਕੱਪੜਾ ਓਪਨ ਕਰ ਦਿੰਦੇ ਹਾਂ ਨੀਚੇ। ਸੋ ਬੜਾ ਪਿਆਰਾ ਆਰਟੀਕਲ ਹੈ, ਬਹੁਤ ਸ਼ਾਨਦਾਰ ਪੀਸ ਬਣਾ ਹੋਇਆ, ਤੁਹਾਨੂੰ ਦਿਖਾਣਾ ਮੈਂ ਪ੍ਰੋਪਰ। ਜਦੋਂ ਲਾਈਨਿੰਗ ਲੱਗ ਗਈ ਨਾ, ਇਹਦਾ ਕਲਰ ਕੀ ਆਣਾ ਪ੍ਰੋਪਰ, ਉਹ ਆ ਆਣਾ ਆ, ਤੁਸੀਂ ਦੇਖ ਲਿਓ, ਪ੍ਰੋਪਰ ਮਸਟਰਡ ਕਲਰ ਹੈ ਇਹ। ਆ ਦੇਖੋ, ਆ ਆਊਗਾ ਪ੍ਰੋਪਰ ਮਸਟਰਡ ਕਲਰ। ਫਰੰਟ ਪੂਰਾ ਹੈਵੀ, ਸਾਰਾ ਅੰਟੀਕ ਦਬਕੇ ਦਾ ਕੰਮ, ਪ੍ਰੋਪਰ ਬਾਜੂ ਤੇ ਕੰਮ, ਲਾਈਟ ਵੇਟ ਦੁਪੱਟਾ ਇਸ ਦਾ। ਸੋ ਜਿਹੜਾ ਇਹਦਾ ਪ੍ਰਾਈਸ ਆਏਗਾ ਜੀ, ਉਹ ਆਏਗਾ ਉਨੰਜਾ ਪੰਜਾਹ, ਉਨਾਸੀ ਸੌ ਪੰਜਾਹ ਰੁਪਏ। ਸੈਕਿੰਡ ਕਲਰ ਮਿਲੂਗਾ ਇਹਦੇ ਚ ਫਰੋਜ਼ੀ ਸ਼ੇਡ, ਦੂਸਰਾ ਰੰਗ ਮਿਲੂਗਾ ਤੁਹਾਨੂੰ ਇਸ ਚ ਫਰੋਜ਼ੀ ਕਲਰ।
ਜੀ ਭਲੇ।
ਤੁਸੀਂ ਕੋਈ ਵੀ ਬਾਏ ਕਰ ਲਓ ਹੈ।
ਜੀ ਭਲੇ।
ਹਾਂ, ਇੱਕ ਆਊਗਾ ਜੀ ਆਹ ਵਾਲਾ ਫਰੋਜ਼ੀ ਸ਼ੇਡ, ਇੱਕ ਡਿਜ਼ਾਈਨ ਆਊਗਾ ਜੀ ਆਹ ਵਾਲਾ। ਆਹ ਵੀ ਡਿਜ਼ਾਈਨ ਬੜਾ ਪਿਆਰਾ, ਇਸ 'ਚ ਵੀ ਦੋ ਰੰਗ ਮਿਲਣਗੇ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਇਸ ਡਿਜ਼ਾਈਨ ਦਾ, ਉਹ ਵੀ ਮੈਂ ਵੀਡੀਓ 'ਚ ਹੀ ਦੱਸੂਗਾ। ਸੋ ਸਾਰਾ ਦਬਕੇ ਦਾ ਕੰਮ ਹੈ। ਇਹਦਾ ਪ੍ਰਾਈਸ ਆ ਰਿਹਾ ਜੀ ਚੁਹੱਤਰ ਪੰਜਾਹ, ਚੁਹੱਤਰ ਸੌ ਪੰਜਾਹ ਰੁਪਏ। ਸੋ ਪਿਓਰ ਔਰਗੈਂਜ਼ਾ ਦੁਪੱਟਾ, ਸਾਰਾ ਦਬਕੇ ਦਾ ਕੰਮ, ਪੀਸ ਬੜਾ ਪਿਆਰਾ। ਇਸ ਦੇ ਦੋ ਰੰਗ ਮਿਲਣਗੇ। ਇੱਕ ਮਿਲੇਗਾ ਜੀ ਆਹ ਵਾਲਾ ਪ੍ਰੋਪਰ ਬੈਂਗਣੀ ਕਲਰ, ਜਿਹਨੂੰ ਬ੍ਰਿੰਜਲ ਕਲਰ ਵੀ ਕਹਿੰਦੇ ਆ।
ਆ ਆਏਗਾ ਜੀ ਬੈਂਗਣੀ ਰੰਗ। ਇੱਕ ਡਿਜ਼ਾਈਨ ਮਿਲੂਗਾ ਜੀ ਆਹ ਵਾਲਾ, ਇਹਦਾ ਪ੍ਰਾਈਸ ਚੁਹੱਤਰ ਆ ਗਿਆ। ਇੱਕ ਆਹ ਡਿਜ਼ਾਈਨ ਆਊਗਾ, ਇਹਦਾ ਪ੍ਰਾਈਸ ਪਲੱਸ ਰੇਂਜ ਆਊਗਾ। ਇਹ ਸਾਰਾ ਅੰਟੀਕ ਦਾ ਕੰਮ ਹੈ, ਟੋਟਲੀ ਹੈਵੀ ਵਰਕ ਕਰਿਆ ਹੋਇਆ, ਪ੍ਰੋਪਰ ਬਾਜੂ ਤੇ ਕੰਮ ਆ ਰਿਹਾ। ਇਹਦਾ ਪ੍ਰਾਈਸ ਆਏਗਾ ਜੀ ਚੁਰਾਸੀ ਸੌ ਪੰਜਾਹ, ਚੁਰਾਸੀ ਸੌ ਪੰਜਾਹ ਰੁਪਏ। ਆ ਇਸ ਦਾ ਦੁਪੱਟਾ ਆਊਗਾ ਜੀ। ਇਸ ਦੇ ਦੋ ਰੰਗ ਮਿਲਣਗੇ। ਇੱਕ ਆਊਗਾ ਜੀ ਆਹ ਵਾਲਾ ਦਾਲਚੀਨੀ ਕਲਰ, ਆਹ ਵੀ ਕਲਰ ਬੜਾ ਪਿਆਰਾ, ਬਰਾਊਨ ਪੀਚ ਜਿਹਾ ਰੰਗ ਆ, ਬੜਾ ਸੋਹਣਾ ਸ਼ੇਡ ਹੈ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਅੰਟੀਕ ਵਰਕ ਦੇ ਪੀਸ ਨੇ ਇਹ। ਇੱਕ ਪ੍ਰਿੰਟ ਦੇ ਵਿੱਚ ਮੈਂ ਅੰਟੀਕ ਦਾ ਕੰਮ ਲੈ ਕੇ ਆਇਆ ਤੁਹਾਡੇ ਵਾਸਤੇ। ਮਦਰ ਸਪੈਸ਼ਲ ਆਰਟੀਕਲ ਹੈ ਇਹ, ਚਾਹੇ ਜਿਹੜਾ ਮਰਜ਼ੀ ਵੇਅਰ ਕਰ ਸਕਦਾ। ਸੋ ਆਰਟੀਕਲ ਬਹੁਤ ਸੋਹਣਾ ਬਣਾਇਆ, ਜੈਨੂਅਨ ਜਿਹਾ ਆਰਟੀਕਲ ਹੈ, ਸੋਬਰ ਤੇ ਪਾਰਟੀ ਵੇਅਰ ਤੇ ਬਾਹਰ ਅੰਦਰ ਜਿਵੇਂ ਮਰਜ਼ੀ ਪਾ ਲਓ। ਸਾਰਾ ਅੰਟੀਕ ਦਬਕੇ ਦਾ ਕੰਮ ਹੈ। ਫੈਬਰਿਕ ਨਵਾਂ ਲਾਂਚ ਹੋਇਆ, ਪ੍ਰਿੰਟ ਸ਼ਰਟ ਹੈ, ਉੱਪਰ ਸਾਰਾ ਵਰਕ ਕਰਾਇਆ, ਘੇਰੇ ਤੇ ਸਾਰਾ ਕੰਮ ਆ ਰਿਹਾ। ਸਪੈਸ਼ਲ ਮਦਰ ਸਪੈਸ਼ਲ ਆਰਟੀਕਲ ਹੈ ਇਹ। ਸੋ ਪ੍ਰੋਪਰ ਬਾਜੂ ਤੇ ਕੰਮ, ਪਿਓਰ ਕਰੇਪ ਦੀ ਬਾਟਮ। ਰੰਗ ਬੜੇ ਸੋਹਣੇ ਆ, ਸਰਦਾਰੀ ਇਹ ਰੰਗ ਆ। ਆ ਇਸ ਦਾ ਦੁਪੱਟਾ ਆ ਰਿਹਾ ਪਿਓਰ ਔਰਗੈਂਜ਼ਾ ਦਾ, ਬਿਊਟੀਫੁਲ ਦੁਪੱਟਾ, ਔਰ ਸ਼ੇਡ ਮਿਲਣਗੇ ਬੜੇ ਪਿਆਰੇ। ਇੱਕ ਮਿਲੂਗਾ ਜੀ ਮਸਟਰਡ ਕਲਰ, ਇੱਕ ਆਊਗਾ ਜੀ ਆਹ ਵਾਲਾ ਕਲਰ ਤੇ ਇੱਕ ਆਏਗਾ ਜੀ ਆਹ ਵਾਲਾ ਓਨੀਅਨ ਦਾ ਸ਼ੇਡ ਆ, ਬੜਾ ਪਿਆਰਾ ਸ਼ੇਡ ਹੈ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਤਿੰਨੇ ਰੰਗ ਬੜੇ ਸੋਹਣੇ ਆ। ਜਿਹੜਾ ਇਹਦਾ ਪ੍ਰਾਈਸ ਆਏਗਾ, ਪ੍ਰਾਈਸ ਮੈਂ ਵੀਡੀਓ 'ਚ ਹੀ ਦੱਸ ਰਿਹਾ। ਸੋ ਇਹਦਾ ਜਿਹੜਾ ਰੇਟ ਆ ਰਿਹਾ, ਉਹ ਆ ਰਿਹਾ ਜੀ ਸੰਤਾਲੀ ਸੌ ਪੰਜਾਹ, ਸੰਤਾਲੀ ਸੌ ਪੰਜਾਹ। ਔਰ ਔਰਗੈਂਜ਼ਾ ਦਾ ਇੱਕ ਬੜਾ ਪਿਆਰਾ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ, ਫੋਮ ਸ਼ੇਡ ਦਾ, ਸਿੰਗਲ ਪੀਸ ਰੈਡੀ ਕਰਵਾਇਆ, ਬੁਟੀਕ ਪੀਸ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਤੇ ਆਊਗਾ ਪੀਸ ਇਹ। ਸੋ ਪਹਿਲਾਂ ਤੁਸੀਂ ਮੈਂ ਲਾਈਨਿੰਗ ਦਾ ਸਟੱਫ ਓਪਨ ਕਰੂੰਗਾ। ਲਾਈਨਿੰਗ ਨਾਲ ਆ ਇਸ ਦੇ, ਪਿਓਰ ਕਰੇਪ ਦੀ ਲਾਈਨਿੰਗ ਨਾਲ ਆਊਗੀ। ਪੰਜ ਮੀਟਰ ਫੈਬਰਿਕ ਆ, ਪਿਓਰ ਕਰੇਪ। ਸੋ ਪੀਸ ਦਿਖਾਣਾ ਹੁਣ ਤੁਹਾਨੂੰ ਮੈਂ ਪ੍ਰੋਪਰ ਓਪਨ ਕਰਕੇ। ਸ਼ਰਟ ਦੇਖੋ ਕਿੰਨੀ ਪਿਆਰੀ ਹੈ ਇਹਦੀ, ਸਾਰਾ handwork, totally boutique piece ਹੈ ਜੀ ਇਹ। ਆ ਲਓ, ਆ ਚੈੱਕ ਕਰੋ, ਸਾਰਾ ਫਰੰਟ ਹੈਵੀ, ਟੋਟਲੀ ਹੈਂਡਵਰਕ ਦਾ ਕੰਮ ਹੈ, ਸਾਰਾ ਫਰੰਟ ਹੈਵੀ ਆ ਰਿਹਾ, ਪ੍ਰੋਪਰ ਹੈਵੀ ਬਾਜੂ ਤੇ ਕੰਮ ਆ ਰਿਹਾ। ਸੋ ਪੀਸ ਬੜਾ ਪਿਆਰਾ, ਫਰੰਟ ਪੂਰਾ ਹੈਵੀ। ਲਵੀ ਥੋੜਾ ਜਿਹਾ ਕਲੋ ਦੂਰ ਕਰਕੇ ਦਿਖਾ ਪੀਸ। ਸੋ ਪੀਸ ਬੜਾ ਪਿਆਰਾ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ, ਦੁਪੱਟਾ ਬੜਾ ਸ਼ਾਨਦਾਰ। ਆ ਦੇਖੋ, four side work with corner. So piece the booking ਹੋਣੀ ਹੈ ਸਿਰਫ ਦੋ ਨੰਬਰ ਤੇ, ਦੋਨੋਂ ਨੰਬਰ ਸਾਡੇ ਸਕਰੀਨ ਤੇ ਮੈਂਸ਼ਨ ਆ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਜ਼ੀਰੋ ਜ਼ੀਰੋ ਚੁਰਾਸੀ। ਜਲਦੀ। ਇੱਕ ਰਸਟ ਕਲਰ ਕੰਬੀਨੇਸ਼ਨ ਦੇ ਵਿੱਚ ਮੈਂ ਆਰਟੀਕਲ ਲੈ ਕੇ ਆਇਆ ਬੜਾ ਪਿਆਰਾ। ਸੋ ਇਹ ਆਰਟੀਕਲ ਮੇਰਾ ਰੀਸਟਾਕ ਹੋਇਆ ਕਾਫੀ ਟਾਈਮ ਬਾਅਦ। ਸੋ ਡਿਜ਼ਾਈਨਰ ਸੂਟ, ਸਾਰਾ ਹੈਂਡ ਦਾ ਕੰਮ, ਬੜਾ ਪਿਆਰਾ ਪੀਸ, ਪੈਚ ਵਰਕ ਦਾ ਕੰਮ ਹੈ, ਪਿਓਰ ਕਰੇਪ ਦੀ ਬਾਟਮ ਹੈ। ਪਹਿਲਾਂ ਤੁਸੀਂ ਪੀਸ ਚੈੱਕ ਕਰੋ, ਪੂਰਾ front heavy, proper heavy sleeves ਤੇ ਕੰਮ, ਪਿਓਰ ਸ਼ਿਮਰ ਦੇ ਉੱਤੇ ਆ ਰਿਹਾ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਦਸ ਹਜ਼ਾਰ ਨੌ ਸੌ ਰੁਪਏ। ਸੋ ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ ਹੈਂਡ ਵਰਕ, ਦਸ ਹਜ਼ਾਰ ਨੌ ਸੌ ਰੁਪਏ ਇਸ ਦਾ ਪ੍ਰਾਈਸ ਆ ਰਿਹਾ। ਟੋਟਲੀ ਹੈਂਡਵਰਕ, ਬੁਟੀਕ ਸਟਾਈਲ, ਪੂਰਾ ਹੈਵੀ ਪੀਸ ਬਣਾਇਆ, ਫੁੱਲ ਵੈਡਿੰਗ ਵੇਅਰ। ਆ ਚੈੱਕ ਕਰੋ ਕੰਟਰਾਸਟ ਇਸ ਦਾ, ਜ਼ਬਰਦਸਤ ਕਲਰ ਕੰਬੀਨੇਸ਼ਨ ਹੈ, ਸਾਰਾ ਹੈਂਡ ਦਾ ਕੰਮ ਹੈ, ਸਾਰਾ ਕਟ ਵਰਕ ਦਾ ਕੰਮ ਹੈ, ਕਾਰਨਰ ਤੇ ਵਰਕ ਹੈ। ਸੋ ਬੁਕਿੰਗ ਹੋਣੀ ਹੈ ਦੋ ਨੰਬਰ ਤੇ ਸਕਰੀਨ ਤੇ ਦੋਨੋਂ ਨੰਬਰ ਸਾਡੇ ਮੈਂਸ਼ਨ ਆ। ਡਿਜੀਟਲ ਵਾਲਾ ਆਰਟੀਕਲ ਹਜੇ ਮੈਂ ਤਿੰਨ ਦਿਨ ਪਹਿਲਾਂ ਲੈ ਕੇ ਆਇਆ ਸੀਗਾ। ਸੋ ਇਹਦੇ ਵਿੱਚ ਹੁਣ ਤਿੰਨ ਰੰਗ ਰੀਸਟਾਕ ਹੋਏ ਆ, ਉਹ ਇੱਕ ਦਿਨ ਚ ਸਟਾਕ ਆਊਟ ਹੋ ਗਿਆ ਸੀਗਾ। ਮੈਨੂੰ ਤਾਂ ਕਾਲੇ ਕਾਲੇ ਹੀ ਲੱਗੀ ਜਾਂਦੇ ਸੂਟ। ਆ ਚੈੱਕ ਕਰੋ ਜੀ ਆਰਟੀਕਲ, ਬੜਾ ਸੋਹਣਾ ਆਰਟੀਕਲ ਹੈ। ਸੋ ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਇਹ ਡਿਜ਼ਾਈਨ ਰੀਸਟਾਕ ਹੋਇਆ ਜੀ ਮੇਰਾ, ਬੜਾ ਸੋਹਣਾ ਆਰਟੀਕਲ ਹੈ। ਪੂਰਾ ਫਰੰਟ ਸਾਰਾ ਹੈਂਡ ਦਾ ਕੰਮ, ਪ੍ਰੋਪਰ ਬਾਜੂ ਦੇ ਕੰਮ, ਘੇਰੇ ਤੇ ਕੰਮ ਔਰ ਪੂਰਾ heavy ਦੁਪੱਟਾ। ਇੱਕ ਬਾਹਰ ਦੇ ਕਲਾਇੰਟ ਸੀ, ਮੇਰੇ ਤੋਂ ਤਿੰਨ ਪੀਸ ਮੰਗ ਰਹੇ ਸੀਗੇ, ਸ਼ਾਇਦ ਉਹ ਵੀਡੀਓ ਦੇਖ ਰਹੇ ਹੋਣ। ਲੋ ਜੀ, ਫਾਈਨਲੀ ਰੀਸਟਾਕ ਹੋਇਆ, ਤਿੰਨ ਕਲਰ ਰੀਸਟਾਕ ਹੋਏ ਆ ਇਹਦੇ। ਇੱਕ ਆਏਗਾ ਦਸ ਹਜ਼ਾਰ ਛੇ ਸੌ ਰੁਪਏ ਦਾ ਰੇਟ ਆਏਗਾ ਜੀ, ਦਸ ਹਜ਼ਾਰ ਛੇ ਸੌ ਰੁਪਏ। ਪਿਸਤਾ ਸੀ ਗ੍ਰੀਨ, ਇੱਕ ਆਏਗਾ ਫਾਉਨ ਸ਼ੇਡ। ਕਲਰ ਤੁਸੀਂ ਕੋਈ ਵੀ ਬਾਈ ਕਰ ਲਓ, ਤਿੰਨੇ ਰੰਗ ਪਿਆਰੇ ਨੇ। ਦਸ ਹਜ਼ਾਰ ਛੇ ਸੌ ਰੁਪਏ ਦਾ ਪ੍ਰਾਈਸ ਹੈ। Proper party wear boutique made article ਹੈ, ਸਾਰਾ ਹੈਂਡ ਵਰਕ ਹੈ, ਡਿਜ਼ਾਈਨਰ ਸੂਟ ਬਣਾ ਹੈ ਬੜਾ ਸ਼ਾਨਦਾਰ। ਤੇ ਆ ਆਏਗਾ ਇਸ ਦਾ ਪਿਸਤਾ ਗ੍ਰੀਨ ਕਲਰ। ਕਲਰ ਤਿੰਨੇ ਬੜੇ ਪਿਆਰੇ ਨੇ, ਬਿਊਟੀਫੁਲ ਸ਼ੇਡ ਨੇ, ਅਲਟੀਮੇਟ ਕਲਰ ਨੇ। ਕਲਰ ਤੁਸੀਂ ਕੋਈ ਵੀ ਬਾਈ ਕਰ ਲਓ। ਪਿਓਰ ਔਰਗੈਂਜ਼ਾ ਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮੈਂ ਆਰਟੀਕਲ ਲੈ ਕੇ ਆਇਆ, ਬੜਾ ਪਿਆਰਾ। ਸਾਰਾ ਸਾਰਾ ਹੈਂਡ ਦਾ ਕੰਮ ਤੇ ਆਰੀ ਵਰਕ ਦਾ ਕੰਮ ਹੈ। ਪੀਸ ਬੜਾ ਸੋਹਣਾ ਬਣਾਇਆ ਹੋਇਆ। ਡਿਜ਼ਾਈਨਿੰਗ ਚੈੱਕ ਕਰੋ ਜੀ। ਚਾਰ ਰੰਗ ਲੈ ਕੇ ਆਇਆ, ਚਾਰੇ ਰੰਗ ਪਿਆਰੇ ਆ। ਆ ਇਸ ਦਾ ਫਰੰਟ ਆਏਗਾ। ਨੈਕ ਲਾਈਨ ਦਿਖਾ ਦੇ ਪਹਿਲਾਂ ਰੋਮੀ। ਨੈਕ ਤੇ ਟੋਟਲੀ ਹੈਂਡ ਦਾ ਕੰਮ, ਫਰੰਟ ਪੂਰਾ ਹੈਵੀ ਹੈ। ਫਰੰਟ ਸਾਰਾ ਹੈਂਡ ਵਰਕ ਦੇ ਵਿੱਚ ਆ ਰਿਹਾ, ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ ਔਰ ਦੁਪੱਟਾ ਆਏਗਾ ਜੀ ਆਹ ਵਾਲਾ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਉਹ ਰਹੇਗਾ ਉਣੰਜਾ ਸੌ ਪੰਜਾਹ, ਉਣੰਜਾ ਸੌ ਪੰਜਾਹ ਰੁਪਏ। ਆ ਇਸ ਦਾ ਦੁਪੱਟਾ ਆ ਰਿਹਾ, ਉਣੰਜਾ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਕਲਰ ਤੁਹਾਨੂੰ ਚਾਰ ਮਿਲਣਗੇ। ਇੱਕ ਆ ਰਿਹਾ ਰਸਟ ਸ਼ੇਡ, ਕਲਰ ਬੜਾ ਸੋਹਣਾ, ਉਣੰਜਾ ਸੌ ਪੰਜਾਹ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ। ਸੂਟ ਬੜਾ ਸ਼ਾਨਦਾਰ ਬਣਾ ਹੋਇਆ, ਬੁਟੀਕ ਪੀਸ ਹੈ, ਸਾਰਾ ਹੈਂਡ ਦਾ ਕੰਮ ਹੈ। ਪਾਰਟੀ ਫੰਕਸ਼ਨ ਤੇ ਪਾਓ ਜਿਵੇਂ ਮਰਜ਼ੀ, ਬੜਾ ਸੋਹਣਾ ਆਰਟੀਕਲ ਹੈ। ਆ ਲਓ, ਆ ਚੈੱਕ ਕਰੋ ਕਾਫੀ ਸ਼ੇਡ, ਇੱਕ ਆ ਰਿਹਾ ਕਾਫੀ ਕਲਰ, ਇੱਕ ਆ ਰਿਹਾ ਜੀ ਪ੍ਰੋਪਰ ਮੋਰ ਪੰਖੀ ਸ਼ੇਡ। ਇਹ ਕਲਰ ਥੋੜਾ ਜਿਹਾ ਵੀਡੀਓ ਚੇਂਜ ਹੋ ਜਾਊਗਾ, ਪਰ ਕਲਰ ਦੀ ਬਿਊਟੀ ਬੜੀ ਲਾਜਵਾਬ ਹੈ, ਕਲਰ ਬਹੁਤ ਸੋਹਣਾ। ਸੋ ਪ੍ਰੋਪਰ ਪੀਕੌਕ ਕਲਰ ਆ ਗਿਆ ਇਹ। ਉਣੰਜਾ ਸੌ ਪੰਜਾਹ ਪ੍ਰਾਈਸ ਦਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ, ਦੋ ਨੰਬਰ ਸਕਰੀਨ ਤੇ ਮੈਂਸ਼ਨ ਹੈ।